ਐਸ ਵੀਰੇ ਕੁੱਠੇ ਆ ਵੀ ਨਹੀਂ ਸੀ ਤੇ ਮੇਰੇ ਬੈਡਰੂਮ ਚ ਮੇਰੇ ਹਾਲ ਦੇ ਵਾਲੇ ਪੁਲਿਸ ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹਨਾ ਸਰਕਾਰੀ ਇੱਕ ਗੱਲ ਤੁਸੀਂ ਹੀ ਕਹੀ ਸੀ ਨਾ ਕਿ ਜਿਹੜੇ ਸਾਡੇ ਬਾਹਰ ਕੈਨੇਡਾ ਅਮਰੀਕਾ ਇੰਗਲੈਂਡ ਦੇ ਵਿੱਚ ਵੀ ਨੌਜਵਾਨ ਗਏ ਆ ਅਸੀਂ ਉਹਨਾਂ ਨੂੰ ਵੀ ਜਿਹੜੇ ਗੋਰਿਆਂ ਦੇ ਧੱਕੇ ਖਾ ਰਹੇ ਨੇ ਅਸੀਂ ਉਹ ਇੱਥੇ ਆ ਕੇ ਕੰਮ ਕਰਨਗੇ ਤੇ ਜਿਹੜੇ ਇੱਥੇ ਬੈਠੇ ਆ ਤੁਸੀਂ ਉਹਨਾਂ ਨੂੰ ਇੰਨਾ ਹਰਾਸ ਕਰ ਰਹੇ ਹੋ ਯਾਰ ਮੇਰਾ ਕਸੂਰ ਕੀ ਹੈ ਕੀ ਇਹ ਕਸੂਰ ਹੈ ਕਿ ਮੈਂ ਦੀਪ ਬਾਈ ਨਾਲ ਰਹਾਂ ਮੇਰਾ ਇੱਕ ਸੁਰਾ ਕਿ ਮੈਂ ਬਾਹਰ ਵਾਲਿਆਂ ਨੂੰ ਪਿੱਟਦਾ ਵੀ ਆਪਣਾ ਪੰਜਾਬ ਸੰਭਲੋ ਕੋਈ ਯਾਰ ਕੋਈ ਕੋਈ ਸ਼ਰਮ ਵਾਲੀ ਕੋਈ ਗੱਲ ਰਹੀ ਹੀ ਨਹੀਂ ਯਾਰ ਕੋਈ ਹੱਦ ਹੋ ਗਈ ਯਾਰ ਅ ਬੈੱਡ ਦੇ ਉੱਤੇ ਪਿਆ ਮੈਂ ਤੁੱਤਾ ਮੇਰੀਆਂ ਫੋਟੋਆਂ ਖਿੱਚੀਆਂ ਆ ਪਿਆ ਜੀ ਬਣਾਇਆ ਗਿਆ ਜਿਹੜਾ ਮੈਂ ਕੁਝ ਦਿਨ ਪਹਿਲਾਂ ਪੋਸਟ ਵੀ ਪਾਈ ਸੀ ਮੈਂ ਕੁਝ ਦਿਨ ਪੰਜਾਬ ਤੋਂ ਬਾਹਰ ਚੱਲੇ ਆ ਤੇ ਮੈਨੂੰ ਮੈਂ ਫੋਨ ਘੱਟ ਵੱਟ ਚੱਕ ਸਕਦਾ ਮੇਰੇ ਫੋਨ ਦੀਆਂ ਲੋਕੇਸ਼ਨਾਂ ਮੰਗੀਆਂ ਗਈਆਂ ਹੁਣ ਤੇ ਤੂੰ ਜਿੱਥੇ ਜਾਣਾ ਹੈ ਉੱਥੇ ਲੋਕੇਸ਼ਨ ਆਪਦੀ ਪਾਉਣੀ ਆ ਜਿੱਥੇ ਵੀ ਪੰਜਾਬ ਤੋਂ ਬਾਹਰ ਜਾਣਾ ਹੈ ਜਿੱਥੇ ਵੀ ਜਾਣਾ ਹੈ ਜੇ ਤੂੰ ਕਿਤੇ ਰਾਤ ਕੱਟਣੀ ਆ ਤਾਂ ਥਾਣੇ ਦੱਸ ਕੇ ਜਾਣਾ ਆ ਯਾਰ ਕੋਈ ਪਰਸਨਲ ਲਾਈਫ ਰਹੀ ਏ ਕੋਈ ਬੰਦੇ ਦੀ ਕੋਈ ਨਿੱਜੀ ਜ਼ਿੰਦਗੀ ਹੁੰਦੀ ਏ ਕਸੂਰ ਕੀ ਏ ਮੈਂ ਸਰਕਾਰ ਨੂੰ ਵੀ ਗੱਲ ਪੁੱਛਣਾ ਚਾਹੁੰਦਾ ਕਸੂਰ ਦੱਸ ਦੋ ਕਸੂਰ ਦੱਸ ਕੇ ਇਹ ਟੰਗ ਦੋ ਓਕੇ ਆ ਮਨਜ਼ੂਰ ਆ ਕੋਈ ਦਿੱਕਤ ਨਹੀਂ ਆ ਮਰਨਾ ਪਰਮਾਤਮਾ ਨੂੰ ਜਾਣ ਦਿੰਦੀ ਏ ਜੇ ਕਸੂਰ ਹੈ ਪਰ ਜੇ ਕਸੂਰ ਹੀ ਨਹੀਂ ਯਾਰ ਮੈਂ ਕੋਈ ਫੀਮ ਵੇਚਦਾ ਕੋਈ ਚਿੱਟਾ ਵੇਚਦਾ ਮੈਂ ਕੋਈ ਕੋਈ ਗਲਤ ਗਤੀਵਧੀਆਂ ਦੇ ਵਿੱਚ ਸ਼ਾਮਲਾ ਮੈਂ ਕੋਈ ਮੀਟਿੰਗਾਂ ਅਟੈਂਡ ਕਰ ਰਿਹਾ ਮੈਂ ਕੋਈ ਜਥੇਬੰਦੀਆਂ ਰਨ ਕਰ ਰਿਹਾ ਕੀ ਕਸੂਰ ਹੈ ਇੱਕੋ ਹੀ ਕਸੂਰ ਹੈ ਕਿ ਆਪਾਂ ਇਹਨਾਂ ਲੋਕਾਂ ਨੂੰ ਕਹਿਣਾ ਕਿ ਉਹ 18 ਸਾਲ ਤੋਂ ਲੈ ਕੇ 23 ਸਾਲ ਦਾ ਇਹ ਕਿਥੇ ਜਵਾਬ ਵੀ ਨਹੀਂ ਰਿਹਾ ਇੱਥੇ ਸਾਰੇ ਬਾਹਰ ਜਾ ਰਹੇ ਨੇ ਉਹ ਲੋਕੋ ਬਾਹਰ ਨਾ ਜਾਓ ਆਪਦਾ ਪੰਜਾਬ ਸੰਭਲੋ ਇੱਕ ਕਸੂਰ ਹੈ ਮੇਰਾ ਚਾਰ ਬੰਦੇ ਮੈਨੂੰ ਕੋ ਸੁਣਦੇ ਆ ਮੇਰਾ ਇਹ ਕਸੂਰ ਜਾਤਾ ਫਿਰ ਹੋਵੇ ਕਸੂਰ ਕੋਈ ਤਕੜਾ ਹੋਵੇ ਲਾ ਦੋ ਯਾਰ ਫਾਹੇ ਤੰਗ ਦੋ ਕੋਈ ਗੱਲ ਨਹੀਂ ਤੁਸੀਂ ਸਰਕਾਰ ਦੇ ਵਿੱਚ ਵੀ ਬੰਦੇ ਹੀ ਆ ਤੁਹਾਡੇ ਵੀ ਪਰਿਵਾਰ ਹੋਣਗੇ ਤੁਹਾਡੇ ਕੋਈ ਜਵਾਕਾਂ ਦੇ ਨਾਲ ਉਹਨਾਂ ਨੂੰ ਇੰਨਾ ਹਰਾਸਮੈਂਟ ਕਰੇ ਉਹਨਾਂ ਨੂੰ ਇਹ ਕਹਿੰਦੇ ਕਹੇ ਕਿ ਆਪਣੀਆਂ ਲੋਕੇਸ਼ਨਾਂ ਆਉਣ ਤੁਸੀਂ ਜਿੱਥੇ ਜਾਣਾ ਹੈ ਸਾਨੂੰ ਦੱਸ ਕੇ ਜਾਣਾ ਹੈ ਫਿਰ ਦੁੱਖ ਲੱਗੂ ਕੋਈ ਜ਼ਿੰਦਗੀ ਹੈ ਕੋਈ ਪਰਸਨਲ ਲਾਈਫ ਹੈ ਬੰਦੇ ਦੀ ਆਪਣੇ ਆਲੇ ਨੂੰ ਸਮਝ ਨਹੀਂ ਆਉਂਦੀ ਮੈਂ ਬਾਰ-ਬਾਰ ਕਹਿ ਰਿਹਾ ਮੈਨੂੰ ਇਹ ਵੀ ਪਤਾ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਥ੍ਰੈਟ ਵੀ ਨੇ ਮੈਂ ਨੂੰ ਮਰਵਾ ਵੀ ਸਕਦੇ ਨੇ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਮੈਨੂੰ ਮਰਨ ਦਾ ਕੋਈ ਡਰ ਨਹੀਂ ਆ ਪਰ ਮੈਂ ਤੁਹਾਡੇ ਤੇ ਗੱਲ ਕਰਦਾ ਜਿਹੜੇ ਕਹਿੰਦੇ ਸੀ ਨਾ ਕਿ ਬਾਜਵਾ ਫੇਮ ਭਾਲਦਾ ਫੇਮ ਭਾਲਦਾ ਆ ਫੇਮ ਪਈਆ ਸਾਡੇ ਬੱਡਾ ਤੇ ਤੁਸੀਂ ਉਹ ਲੋਕੋ ਜਿਹੜੇ ਆ ਫੇਮ ਵਾਲੇ ਮੈਨੂੰ ਗੱਲਾਂ ਕਰਦੇ ਸੀਗੇ ਤੁਸੀਂ ਉਹ ਲੋਕੋ ਚਿੜੀਆਂ ਦੀ ਮੌਤ ਗੁਵਾਰਾਂ ਦਾ ਹੱਸਾ ਤੁਸੀਂ ਉਹ ਬੰਦੇ ਹੋ ਲੋਕੇਸ਼ਨ ਔਨ ਰੱਖਣੀ ਆ 10 ਕਿਲੇ ਜਾਣਾ ਆ ਗੱਡੀ ਨੰਬਰ ਕੀ ਆ ਕਰ ਦਿਆਂ ਫੋਟੋਆਂ ਬੈਂਕ ਅਕਾਊਂਟ ਲੈ ਕੇ ਫੰਡਿੰਗ ਕਿੱਥੋਂ ਆਉਂਦੀ ਏ ਤੈਨੂੰ ਕੋਈ ਫੰਡਿੰਗ ਨਹੀਂ ਮੈਂ ਕਹਿੰਦਾ ਜੀ ਫੰਡਿੰਗ ਕਿੱਥੋਂ ਆਉਣੀ ਆ ਜੇ ਫੰਡਿੰਗ ਆਈ ਹੁੰਦੀ ਤਾਂ ਇੱਥੇ ਨਾ ਹੁੰਦਾ ਹੁਣ ਕਿਤੇ ਤੇ ਕਿਤੇ ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ ਬਾਹਰ ਵਾਲਿਓ 50 50% ਸਾਡੀ ਇੱਥੇ ਪੋਪੂਲੇਸ਼ਨ ਹੋ ਚੁੱਕੀ ਆ ਜੁਪੀ ਬਿਹਾਰ ਵਾਲਿਆਂ ਦੀ ਨਾਲ ਆ ਇਧਰ ਨੂੰ ਮੋੜ ਤੇ ਮੈਂ ਤੁਹਾਨੂੰ ਵਾਰ-ਵਾਰ ਇਹ ਕਹਿ ਰਿਹਾ ਆ ਆਪਦਾ ਪੰਜਾਬ ਸੰਭਲੋ ਮੈਂ ਕੋਈ ਕਿਸੇ ਨੂੰ ਭੜਕਾ ਨਹੀਂ ਰਿਹਾ ਕਿ ਤੁਸੀਂ ਇੱਥੇ ਆ ਕੇ ਐਂ ਕਰਦੋ ਓ ਕਰਦੋ ਯਾਰ ਆਪਦੇ ਘਰਾਂ ਦੇ ਜਿਹੜੇ ਤੁਹਾਡੇ ਲੱਗੇ ਜਾਂਦੇ ਆ ਉਹ ਖੋਲੋ ਆਪਦੇ ਜਵਾਕ ਸੰਭਾਲੋ ਬਹੁਤ ਔਖਾ ਹੋ ਗਿਆ ਆ ਇੱਥੇ ਇਹ ਕੰਮ ਹੋ ਚੁੱਕਿਆ ਆ ਸ਼ੁਰੂ ਹੋ ਚੁੱਕਿਆ ਆ ਤੁਹਾਨੂੰ ਦੇਖ ਨਹੀਂ ਰਿਹਾ ਇਹ ਗੱਲ ਕਹਿ ਰਹੇ ਨੇ ਕਿ ਜਿਹੜੇ 18 ਤੋਂ ਲੈ ਕੇ ਆ ਜਿਹੜੇ ਆਈਲੈਂਡਸ ਕਰਦੇ ਆ ਚਲੋ ਜਿਨ੍ਹਾਂ ਕੋਲ ਪੈਸੇ ਵੀ ਨਹੀਂ ਆ ਅਸੀਂ ਉਹਨਾਂ ਨੂੰ ਵੀ ਲੋਨ ਦਿੰਨੇ ਆ ਤੇ ਤੁਸੀਂ ਇੱਥੋਂ ਨਿਕਲੋ ਬਸ ਤੇ ਜਿਹੜੇ ਮਾੜੇ ਮੋٹے ਕੋ ਸਾਡੇ ਵਰਗੇ ਬੋਲਦੇ ਆ ਤੇ ਉਹਨਾਂ ਨੂੰ ਐਂ ਦੱਬਨ ਨੂੰ ਫਿਰਦੇ ਆ ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਆ ਆਪਦੇ ਇੱਧਰ ਝਾਤੀ ਮਾਰ ਲਓ ਆਹ ਦੇਖ ਲਓ ਆਹ ਕੁਝ ਹੋ ਰਿਹਾ ਆਉਣ ਵਾਲੇ ਟਾਈਮਾਂ ਦੇ ਵਿੱਚ ਹੋਟੀ ਵੀ ਨਹੀਂ ਮੈਂ ਨਹੀਂ ਕਹਿੰਦਾ ਤੁਸੀਂ ਇੱਥੇ ਆ ਕੇ ਬੋਲੋ ਨਹੀਂ ਹਿੰਮਤ ਹੈਗੀ ਨਾ ਬੋਲੋ ਕੋਈ ਦਿੱਕਤ ਨਹੀਂ ਪਰ ਆਪਦਾ ਪੰਜਾਬ ਸੰਭੋ ਆਪਦੇ ਘਰ ਸੰਭੋ ਮੈਨੂੰ ਲੱਗਿਆ ਕਿ ਮੈਂ ਤੁਹਾਨੂੰ ਦੱਸਾਂ ਜਿਹੜੇ-ਜਿਹੜੇ ਇਹ ਸੋਚਦੇ ਆ ਨਾ ਕਿ ਪਤਾ ਨਹੀਂ ਕੀ ਕੁਛ ਅਸੀਂ ਬਣਾਈ ਬੈਠੇ ਆ ਕੀ ਕੁਛ ਕਰੀ ਬੈਠੇ ਆ ਤੇਰੀ ਜ਼ਮੀਨ ਕਿੰਨੀ ਐ ਅਕਾਊਂਟ ਬੈਂਕ ਤੇਰੇ ਮਾਮੇ ਮਾਸੀਆਂ ਧੂਆ ਵੁੱਪੜ ਕਿੱਥੇ ਕਿੱਥੇ ਕੀ ਹਿਸਾਬ ਐ ਫਿਰ ਉਹਨਾਂ ਨੇ ਕਿਹਾ ਨੰਬਰ ਸੇਵ ਕਰੋ ਅਸੀਂ ਤੇਰਾ ਸਟੇਟਸ ਚੈੱਕ ਕਰਨ ਆਇਆ ਅੱਗੇ ਪੰਜਾਬ ਦੇ ਹਾਲਾਤ ਬਹੁਤ ਖਰਾਬ ਐ ਨੂੰ ਕਿਉਂ ਕਰ ਕੀ ਰਹੇ ਆ ਅਸੀਂ ਸਰਕਾਰ ਨੂੰ ਇਹ ਪੁੱਛਦਾ ਸਰਕਾਰ ਦੇ ਵਿੱਚ ਜਿਹੜੇ ਆ ਨਮਾਇंदे ਉਹਨਾਂ ਦੇ ਐਮ ਐਲ ਏ ਐਮ ਪੀ ਦਾ ਮੈਂ ਉਹਨਾਂ ਨੂੰ ਪੁੱਛਦਾ ਯਾਰ ਕੋਈ ਕਸੂਰ ਹੋਵੇ ਤਾਂ ਫਾਹੇ ਤੰਗ ਦੋ ਕੋਈ ਕਸੂਰ ਤਾਂ ਹੋਵੇ ਕੀ ਕਰ ਰਹੇ ਆ ਆਪਣੇ ਵਾਲਿਆਂ ਨੂੰ ਆਵਾਜ਼ ਮਾਰ ਰਹੇ ਆ ਨਾ ਸਾਡੇ ਵਾਲੇ ਉੱਥੇ ਧੱਕੇ ਖਾ ਰਹੇ ਨੇ ਉਹਨਾਂ ਨੂੰ ਕੁਛ ਨਾ ਕੁਛ ਕਹਿ ਰਹੇ ਆ ਨਾ ਤੇ ਜੇ ਅਸੀਂ ਕਿਤੇ ਜਾਣੇ ਆਉਨੇ ਆ ਕੋਈ ਸਾਡੀ ਪਰਸਨਲ ਜ਼ਿੰਦਗੀ ਦੀ ਆ ਯਾਰ ਚੰਭ ਲੋ ਆਪਣੇ ਪੰਜਾਬ ਨੂੰ ਮੁੜ ਕੇ ਤੁਸੀਂ ਭੋਗਾਂ ਤੇ ਵਰਸੀਆਂ ਤੇ ਆਉਣ ਵਾਲੇ ਹੋ ਸਮਝਦੇ ਗਾ ਤੂੰ ਫੜ ਕੇ ਚਾਰ ਦਿਨ ਰੋਲੇ ਲਾ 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 ਬਸ ਗੱਲ ਖਤਮ ਦਾ ਸਟ ਤੇਰੇ ਜਿਗਰੀ ਯਾਰ ਕਿੰਨੇ ਆ ਜਿਗਰੀ ਯਾਰ ਕਿਹੜਾ ਜਿਹੜੇ ਜਿਹੜਾ ਕੋਈ ਜਿਹੜਾ ਕੋਈ ਜ਼ਿੰਦਗੀ ਦੇ ਵਿੱਚ ਸੀਗਾ ਉਹ ਤਾਂ ਖਾ ਖਾ ਸੋਹਾ ਮੁੱਕਰ ਗਏ ਹਾਂ ਆ ਧੱਕੇ ਖਾਂਦੇ ਫਿਰਦੇ ਆ ਰੋਡਾਂ ਤੇ ਕਿੱਥੇ ਜਾਣਾ ਆ ਉੱਥੇ ਦੀ ਲੋਕੇਸ਼ਨ ਸੈਂਡ ਕਰੋ ਇਹ ਚੇਤਾ ਭੁੱਲ ਗਿਆ ਫਿਰ ਸਿਆਪਾ ਫੋਨ ਬੰਦੇ ਦਾ ਹੂੰ ਬੰਦ ਹੋ ਜੇ ਤਾਂ ਸਿਆਪਾ ਸੰਭਲੋ ਰਗੜੇ ਜਾਓਗੇ ਬਹੁਤ ਭੜੇ ਸਾਨੂੰ ਪਤਾ ਹੈ ਮੈਨੂੰ ਤਾਂ ਪਤਾ ਆ ਮੌਤ ਹੈ ਆ ਪਰ ਕਸੂਰ ਕੋਈ ਨਹੀਂ ਇੱਕ ਦੁੱਤੀ ਦਾ ਕਸੂਰ ਨਹੀਂ ਲੜਨਤਾ ਉਹਨਾਂ ਲੋਕਾਂ ਤੇ ਜਿਹੜੇ ਕਮੈਂਟਾਂ ਦੇ ਵਿੱਚ ਇਹ ਕਹਿੰਦੇ ਆ ਕਿ ਤੂੰ ਫੇਮ ਬਾਲਦਾ ਆਜੋ ਇੱਕ ਦਿਨ ਲਈ ਫੇਮ ਦੇ ਦਿੰਨਾ ਮੈਂ ਆਪਣੇ ਵਾਲੇ ਪੇਜ ਤੋਂ ਹੀ ਹਾਂ ਕਾਂਟਾ ਨਹੀਂ ਚੱਲਣਾ ਅਸਵੀਗਾ